ਦੋਸਤੋ ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਸੀ ਮਲੇਰ ਕੋਟਲਾ ਦੇ ਸਭ ਤੋਂ ਪੁਰਾਣੇ ਬਾਜ਼ਾਰ ਮੋਤੀ ਬਾਜ਼ਾਰ ਦੇ ਵਿੱਚ ਜਿੱਥੇ ਇੱਕ ਕਾਫੀਆ ਨੂਰਨਾਮ ਦੀ ਥਾਂ ਹੈ ਇੱਥੇ ਤੁਹਾਨੂੰ ਫਾਸਟ ਫੂਡ ਤਾਂ ਬਹੁਤ ਜ਼ਿਆਦਾ ਟੇਸਟੀ ਮਿਲਣਾ ਹੀ ਮਿਲਣਾ ਬਹੁਤ ਜ਼ਿਆਦਾ ਹੈਲਥੀ ਫਾਸਟ ਫੂਡ ਮਿਲਣਾ ਨਾਲ ਇੱਥੇ ਤੁਹਾਨੂੰ ਮਿਲਦੀਆਂ ਸਨੂਕਰ ਮਤਲਬ ਅਗਰ ਤੁਸੀਂ ਆਪਣੇ ਆਪ ਨੂੰ ਰਿਲੈਕਸ ਕਰਨ ਦੇ ਲਈ ਗੇਮਸ ਵਗੈਰਾ ਖੇਡਣਾ ਚਾਹੁੰਦੇ ਹੋ ਜਿਵੇਂ ਆ ਦੇਖ ਸਕਦੇ ਹੋ ਤੁਸੀਂ ਸਨੂਕਰ ਤਾਂ ਇੱਥੇ ਆ ਕੇ ਰਿਲੈਕਸ ਕਰ ਸਕਦੇ ਹੋ ਉਦੋਂ ਬਾਅਦ ਜੇਕਰ ਤੁਹਾਨੂੰ ਭੁੱਖ ਲੱਗਦੀ ਹੈ ਤਾਂ ਤੁਸੀਂ ਫੂਡ ਵੀ ਇੰਜੋਏ ਕਰ ਸਕਦੇ ਹੋ ਤੇ ਹੋਰ ਆਈਟਮਾਂ ਕੀ ਕੀ ਮਿਲਦੀਆਂ ਨੇ ਤੇ ਸਭ ਤੋਂ ਪ ਅਈ ਤੋ ਜਾਣਦੇ ਆ ਵੀ ਕਿਹੜੀਆਂ ਕਿਹੜੀਆਂ ਆਈਟਮਸ ਇਹਨਾਂ ਕੋਲੇ ਹੈਗੀਆਂ ਨੇ ਤੇ ਕੀ ਖਾਸ ਚੀਜ਼ ਆ ਉਹਦੇ ਵਿੱਚ ਇਹ ਪਾਉਂਦੇ ਨੇ ਸਰ ਸਵਾਗਤ ਹੈ ਜੀ ਆਪਕਾ तो आ, सर मुझे ये बताइए कि कितना समय हो गया हमें ये कैफे शुरू किए हुए जी एक साल हो गया है इसका हमने ओपनिंग जो है पंद्रह अगस्त को पिछले साल करी थी दो तो हजार तेईस में okay. इस पंद्रह अगस्त को ली है okay, दी, उसके लिए आपको जी, बहुत -बहुत तो सर किस सोच से फिर आप यहाँ आए और किस सोच से आपने ये शुरू किया देखिए फूड में मेरा ऑलरेडी मेरी ऐसे हॉबी थी पैशन था तो मैं ये करना चाहता था बहुत तरह से तो उसी हॉबी के चलते मैंने इसकी शुरुआत कर प्यार मोहब्बत मिली

स्तव गार्लिक ब्रेड हमारी बहुत अच्छी है पास्ता में हमारे पास वैरायटी है शेक्स हैं शेक्स में हम बहुत सारी वैरायटी अभी नई एंट्रीज भी मारी हमने नई एंट्री डाली है इसमें करारा रोट शेक हो गया जैसे पीनट बटर शेक इवन हमने हेल्थ कॉन्शियस जो जिम जाने वाले जो लोग हैं उनके लिए प्रोटीन शेक और सैलड के में एंट्री मारी है मतलब तुम्हें सारा कुछ आपने सब कुछ कवर कर लिया कुछ नहीं छोड़ना जी जी है ना जी भी लोगों को हर चीज मिलनी चाहिए तो बहुत मतलब टेस्ट बाकी है बहुत अच्छा अगर बाकी आप गल कर लिए सर सफाई साफ सफाई की फूड तो आइटम है हैलेरकोटा पहले, पहले के सारे में के देखा तो सिर्फ एक चीज नोटिस ज्यादा करिए कि किचन की हालत बहुत खराब होती है और उसमें जो काम कर रहे हैं वर्क तो उनकी भी हालत बहुत खराब होती है okay. तो उसका ख्याल रखना बहुत जरूरी है इसलिए मैंने लाइव किचन का जैसे की जो भी कस्टमर आए अपने सामने खाने को बनता देख सके किस कंडीशन में बन रहा है

ਲੋਕੋ ਕੋ ਪਰੇਸ਼ਾਨੀ ਨਹੀਂ ਹੁੰਦੀ ਕਿਸੇ ਬਤਨ ਤੇ ਸੋ ਸਰ ਆਪਣੇ ਮਲੇਰ ਕੋਲੇ ਦੇ ਵਿੱਚ ਇੱਕ चीज ਲੋਕ ਬਹੁਤ ਪਸੰਦ ਕਰਦੇ ਨੇ ਜਿਵੇਂ ਚਿਕਨ ਨਾਨ ਵੇਜ ਦੀ ਆਈਟਮ ਚਿਕਨ ਦੀ ਆਈਟਮ ਦਾ ਬਹੁਤ ਖਾਸ ਕਰਕੇ ਲਾਦੇ ਤੇ ਜਿਵੇਂ ਮੈਂ ਤੁਹਾਡਾ ਰੀਡ ਕਰ ਰਿਹਾ ਸੀ ਤਾਂ ਇਹਦੇ ਵਿੱਚ ਹਰ ਚੀਜ਼ ਦੇ ਵਿੱਚ ਆਪਾਂ ਨੂੰ ਚਿਕਾ ਚਿਕਾ ਮਾਈਟਮ ਮਿਲਦੀ ਹੈ ਨਾ ਹਾਂਜੀ ਤੇ ਫਿਰ ਚਿਕਨ ਕਿਹੜਾ ਯੂਜ਼ ਕਰਦੇ ਹੋ ਤੇ ਉਹ ਕਿਵੇਂ ਪ੍ਰੈਪਰੇਸ਼ਨ ਹੁੰਦੀ ਹੈ ਉਹਦੀ ਦੇਖਿਏ ਚਿਕਨ ਜਨਰਲੀ ਹਲਾਲ ਹੈ ਪਹਿਲੇ 100% ਹਲਾਲ ਹੈ ਕਿ ਅਗਰ ਕੋਈ ਮੁਸਲਮਾਨ ਜਾਂ ਮੁਸਲਮਨ ਕੋਈ ਖਾਣੇ ਵਾਲਾ ਜਾਨਣਾ ਚਾਹਤਾ ਤਾਂ ਪਹਿਲੇ ਬਤਾ ਦੂੰ ਕਿ 100% ਹਲਾਲ ਹੈ ਹਲਾਲ ਹੈ ਠੀਕ ਅਸੀਂ ਲੈ ਕੇ ਆਉਂਦੇ ਹ

वेज नॉन वेज सेपरेशन का बहुत अच्छा इन्होंने ध्यान रखा जी है ना जी। दूसरा जो मेरे वर्कर्स हैं अच्छा जी जनरली वो है प्योर मतलब हिंदू जिसे बोलते हैं आप अंडा भी नहीं खाते हैं तो चिकन का काम जो भी आता है सारा मैं खुद करता हूँ वो अच्छा वो तो... चिकन का काम तुम करते हो तो जनरली जो वर्कर ने जो वेज आइटम है ਚਾਲ ਬਿਨਾ ਬਿਨਾ ਸ਼ੇਕ ਕਿਹੜੇ ਕਿਹੜੇ ਮਿਲਦੇ ਨੇ ਜੀ ਆਪਣੇ ਕੋਲੇ ਸ਼ੇਕ ਆਪਣੇ ਪਾਸ ਵਨੀਲਾ ਸੇ ਲੈ ਕੇ ਵਨੀਲਾ ਸਟ੍ਰਾਬੇਰੀ ਬਟਰਸਕਾਚ ਚਾਕਲੇਟ ਆਪਾ ਫਰੈਰੋ ਰਾਸ਼ਰ ਸ਼ੇਕ ਹੋ ਗਿਆ ਪੀਨਟ ਬਟਰ ਸ਼ੇਕ ਹੋ ਗਿਆ ਕਿਟ ਕੈਟ ਸ਼ੇਕ ਹੋ ਗਿਆ ਓਰੀਓ ਸ਼ੇਕ ਹੋ ਗਿਆ ਜੋ ਜਨਰਲੀ ਫੇਮਸ ਹੈ ਬੱਚੋ ਮੇਰੇ ਬੜਾ ਮੈਂ ਉਹ ਸਾਰੇ ਹਮ ਪ੍ਰੋਵਾਈਡ ਕਰ ਮਤਲਬ ਐਸੀ ਕੋਈ ਆਈਟਮ ਨਹੀਂ ਮਿਲਣੀ ਦੋਸਤੋ ਤੁਹਾਨੂੰ ਜਿਹੜੀ ਸ਼ਹਿਰ ਦੇ ਵਿੱਚ ਬਾਕੀ ਜਗ੍ਹਾ ਮਿਲਦੀ ਹੋਵੇ ਉਹਰੇ ਨਾਮ ਮਿਲਦੀ ਹੋਵੇ ਸ਼ੇਕ ਤੋਂ ਲੈ ਲਓ ਰੈਪ ਤੋਂ ਲੈ ਲਓ ਮਤਲਬ ਬਹੁਤ ਅੱਛੀਆਂ ਆਈਟਮਸ ਉਹਰੇ ਮਿਲਦੀਆਂ ਨੇ ਕਾਫੀ ਲੋਕ ਉਹਰੇ ਆ ਕੇ ਗਏ ਨੇ ਉਹਨਾਂ ਨਾਲ ਅਸੀਂ ਵੀ ਗੱਲ ਕੀਤੀ ਹੈ ਨਾ ਉਹ ਹੇ ਵੀ ਲੋਕ ਕੈਮਰੇ ਦੇ ਉਨ ਤੋਂ ਦਰਜੰਦ ਨੇ ਪਰ ਉਹਨਾਂ ਨੇ ਫੂਡ ਤੋਂ ਸੁਲਾਇਆ ਬਹੁਤ ਹੈ ਉਹਨਾਂ ਦਾ ਫੂਡ ਬਹੁਤ ਅੱਛਾ ਜੀ ਅਸੀਂ ਰੈਗੂਲਰ ਖਾਣੇ ਆ ਕੇ ਹੋਰੇ ਓਕੇ ਉਹ ਵੀ ਹਨ ਇਹਨਾਂ ਦਾ ਮੰਨ ਲਓ ਸੈਂਡਵਿਚ ਹੋ ਗਿਆ ਪੀਜ਼ਾ ਹੋ ਗਿਆ 버ਗਰ ਤੇ ਸੈਲਡ ਅਸੀਂ ਮੰਨ ਲਓ ਜਿਮ ਗਏ ਜਾਂਦੇ ਆ ਤੇ ਆਪਣੇ ਇਹਨਾਂ ਦਾ ਸ਼ੇਕ ਹੋ ਗਿਆ ਬਹੁਤ ਅੱਛੇ ਨੇ ਨਾ ਜੀ ਮਤਲਬ ਪ੍ਰੋਟੀਨ ਸ਼ੇਕ ਹੋ ਗਿਆ ਸੈਲਡ ਹੋ ਗਿਆ ਜੀ ਜੀ ਮਤਲਬ ਕਿੰਨੀਆਂ ਗਾਈਟਮਾਂ ਤੁਸੀਂ ਟ੍ਰਾਈ ਕਰ ਚੁੱਕੇ ਆ ਹਰਿਆ ਰੈਗੂਲਰ ਇਹਨਾਂ ਦੇ ਅਸੀਂ ਜੋ ਵੀ ਬਣਦੀਆਂ ਨੇ ਅਸੀਂ ਮੈਂ ਸਾਰੀਆਂ ਖਾਧੀਆਂ ਨੇ ਇਹਨਾਂ ਦੀਆਂ ਵਿੱਚ ਵੀ ਮੇਰੇ ਦਾ ਨੌਨ ਵੇਜ ਵਾਲੀਆਂ ਵੀ ਆਈਟਮਸ ਹਾਂ ਜੀ ਉਹ ਵੀ ਮੈਂ ਖਾ ਬਸ ਉਹ ਵੀ ਹੈਲਦੀ ਹੁੰਦੀਆਂ ਨੇ ਹਾਂਜੀ ਪੂਰੀਆਂ ਅਸੀਂ ਜਿੰਮ ਵਗੈਰਾ ਜਾਂਦੇ ਆ ਫਿਰ ਅਸੀਂ ਰਿਆਨੇ ਆ ਰੈਗੂਲਰ ਅੱਛਾ ਫਿਰ ਰੈਗੂਲਰ ਉਹਨੇ ਮਤਲਬ ਅੱਛਾ ਫੂਡ ਵੈਲਾ ਹਾਂਜੀ ਅੱਛਾ ਇਹ ਹੁਣ ਜੇ ਇੱਕ 10 ਸਟਾਰ ਦੇ ਵਿੱਚੋਂ ਤੁਸੀਂ ਇਹਨਾਂ ਨੂੰ ਸਟਾਰ ਦੇਣੇ ਹੁਣ ਕਿੰਨੇ ਦਓਗੇ ਜੀ ਇਹਨਾਂ ਨੂੰ ਅਸੀਂ 10 ਦਵਾਂਗੇ ਜੀ 10 ਦਵਾਂਗੇ ਇਹਨਾਂ ਦਾ ਟੇਸਟ ਵਾਹ ਤੇ ਬਾਕੀ ਸਫਾਈ ਵੀ ਮਾਸ਼ੱਲਾਹ ਬਹੁਤ ਸੋਹਣੀ ਹਾਂ ਜੀ ਇਹਨਾਂ ਦਾ ਸਫਾਈ ਬਹੁਤ ਅੱਛੇ ਹੀ ਇੱਥੇ ਕੀਤੀ ਹੋਈ ਮਤਲਬ ਜੋ ਬਣਾਉਂਦੇ ਨੇ ਜਿੱਥੇ ਉੱਥੇ ਵੀ ਬਹੁਤ ਸਫਾਈ ਹੈ ਇਹਨਾਂ ਦੇ ਵੀ ਬੈਠਣ ਦਾ ਵਧੀਆ ਇੰਤਜ਼ਾਮ ਹੈ ਸੈਟਿੰਗ ਜੋ ਕੀਤੀ ਹੈ ਇਹਨਾਂ ਨੇ ਥਰੇ ਬੈਠ ਸਕਦੇ ਹੋ ਪਾਰਟੀ ਵਗੈਰਾ ਵੀ ਕਰ ਸਕਦੇ ਹੋ ਨਾ ਤੇ ਇੱਕ ਹੋਰ ਭਾਈ ਸਾਡੇ ਨਾਲ ਜੁੜੇ ਨੇ ਤੇ ਇਹ ਵੀ ਮਤਲਬ ਇਹਨਾਂ ਦਾ ਚਿਕਨ ਜਿਹੜਾ ਰਿਜ਼ੌਰਟ ਟ੍ਰਾਈ ਕਰ ਰਹੇ ਸੀ ਤੇ ਸਰ ਪਹਿਲਾਂ ਨਾਮ ਦੱਸ ਦਿਓ ਕੀ ਆ ਤੁਹਾਡਾ ਮੇਰਾ ਨਾਮ ਤਾਬੀਸ਼ਾ ਜੀ ਤੇ ਤਾਬੀਸ਼ ਜੀ ਮੈਨੂੰ ਇਹ ਦੱਸੋ ਵੀ ਤੁਸੀਂ ਕਾਫੇ ਅਲਨੂਰ ਤੇ ਪਹਿਲੀ ਵਾਰੀ ਆਏ ਹੋ ਜਾਂ ਪਹਿਲਾਂ ਵੀ ਆਉਂਦੇ ਰਹਿੰਦੇ ਹੋ ਨਹੀਂ ਪਹਿਲਾਂ ਵੀ ਆਉਂਦਾ ਰਹਿੰਦਾ ਜੀ ਮੈਂ ਰੈਗੂਲਰ ਕਸਟਮਰ ਆ ਰਹਿਣਾ ਤੇ ਇਹਨਾਂ ਦਾ ਟੇਸਟ ਕਾਫੀ ਵਧੀਆ ਹੈ ਤੇ ਜਦੋਂ ਵੀ ਮੈਨੂੰ ਇਧਰ ਆਉਣਾ ਆਂਦਾ ਹੈ ਨਾ ਤਾਂ ਇਹਨਾਂ ਦਾ ਜ਼ਰੂਰ ਕੋਸ਼ਿਸ਼ ਕਰਦੇ ਹਾਂ ਇੱਥੇ ਟੇਸਟ ਕਰਨ ਦੀ ਹਾਂਜੀ ਤੇ ਹੁਣ ਜਿਵੇਂ ਇਹ ਮਤਲਬ ਇਹ ਦਾ ਬਹੁਤ ਕੰਫਰਟੇਬਲ ਸੈਟਿੰਗ ਹੈ ਫੈਮਲੀ ਨੂੰ ਵੀ ਲੈ ਕੇ ਆਇਆ ਮੈਂ ਇਹਨਾਂ ਕੋਲ ਫਿਲਹਾਲ ਮੈਂ ਫੈਮਲੀ ਤਾਂ ਲੈ ਕੇ ਆਇਆ ਬਟ ਫਰੈਂਡ ਨਾਲ ਆਂਦਾ ਰਹਿਣਾ ਹੈ ਠੀਕ ਹੈ ਜੀ ਤੇ ਕੋਸ਼ਿਸ਼ ਕਰੂੰਗਾ ਕਿ ਉਹਨਾਂ ਨੂੰ ਜਲਦੀ ਲੈ ਕੇ ਸੋ ਇਹ ਜੀ ਤੁਸੀਂ ਨੋਟ ਕਰ ਲਿਓ ਜਿੰਨੇ ਵੀ ਕਸਟਮਰਸ ਨਾਲ ਅਸੀਂ ਵੀ ਗੱਲ ਕੀਤੀ ਆ ਕੈਮਰੇ ਸਾਹਮਣੇ ਤਾਂ ਇਕੱਲਾ ਦੋ ਹੀ ਆਏ ਨੇ ਆ ਜਿੰਨੇ ਗੱਲ ਕੀਤੀ ਸੈਲਡ ਸਭ ਦੇ ਨਾਲ ਆ ਤਾਂ ਸੈਲਡ ਜ਼ਰੂਰ ਇਹਨਾਂ ਨੂੰ ਟਰਾਈ ਕਰਿਓ ਤੇ ਬ੍ਰਦਰ ਜਿਹੜੇ ਹੁਣ ਲੋਕ ਤੁਹਾਨੂੰ ਦੇਖ ਰਹੇ ਨੇ ਕੀ ਮੈਸੇਜ ਉਹਨੂੰ ਦਵਾਂਗੇ ਤੁਸੀਂ ਕਹਿਣਾ ਚਾਹੂੰਗਾ ਕਿ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਕੈਫੇ ਅਲ ਨੂਰ ਵਧੀਆ ਟੇਸਟ ਹੈ ਤੇ ਕੁਆਲਿਟੀ

तो हमने बुक किया था उसमें फूड भी आपका होगा मतलब आप उसमें सब कुछ उसके सेट कर दे कितने, कितने लोगों की गैदरिंग यहाँ पे हो सकती है देखिए मान के चलिए आप चौबीस से पच्चीस लोग आराम से बैठ सकते हैं एक सर आप हो गल कर रहे कि मतलब गेम्स वगैरह भी रखी हुई ने जी वो किसी का वो मैंने समझाओ थोड़ा देखिए मैंने अभी स्नोकर टेबल हमारा उपर, अपर फ्लोर में फर्स्ट फ्लोर में कॉन्सेप्ट okay. तो अगर जनरली क्या होता है कि ये किसी भी जगह पे चले जाए तो गेम्स के साथ में फूड का कॉन्सेप्ट नहीं होता था नहीं, नहीं, आप गेम खेल के आए तो फूड आपको खाने का तो हमारा ये की एक तो स्नूकर जब खेले बच्चे जो भी आते हैं खेले तो उसके बाद अगर उनको कुछ खाना है तो सीधा वो कैफे में आ सके खा सके ਬੜਾ ਸਾਨੂੰ ਵਧੀਆ ਲੱਗਿਆ ਇਹਨਾਂ ਦੀ ਵੀਡੀਓ ਬਣਾ ਕੇ ਕਿਉਂਕਿ ਅਸੀਂ ਟੈਸਟ ਕਰਨ ਆਏ ਸੀ ਤੁਹਾਨੂੰ ਲੱਗਿਆ ਵੀ ਯਾਰ ਇਹਨਾਂ ਦੀ ਵੀਡੀਓ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਆ ਤੇ ਬਹੁਤ ਅੱਛੇ ਅੱਛੇ ਫੂਡ ਆਈਟਮਸ ਇਹ ਬਣਾਉਂਦੇ ਨੇ ਡਿਫਰੈਂਟ ਆਈਟਮ ਬਣਾਉਂਦੇ ਨੇ ਇੱਕ ਚੀਜ਼ ਹੋਰ ਹੈ ਕਿ ਤੁਸੀਂ ਇਹਨਾਂ ਦਾ ਜਿਹੜਾ ਫੂਡ ਹੈ ਐਫਏ ਅਲਨੋਰ Zomato ਤੇ ਵੀ ਆਰਡਰ ਕਰ ਸਕਦੇ ਹੋ ਉੱਥੇ ਜਾਓ ਉੱਥੇ ਜਾ ਕੇ ਤੁਸੀਂ ਆਰਡਰ ਕਰ ਸਕਦੇ ਹੋ ਨਾ ਤੇ ਬਾਕੀ ਇਹਨਾਂ ਕੋਲੇ ਵਿਜ਼ਿਟ ਜ਼ਰੂਰ ਕਰੋ ਬਹੁਤ ਅੱਛਾ ਫੂਡ ਤੁਹਾਨੂੰ ਖਾ ਕੇ ਮਜ਼ਾ ਆਏਗਾ ਤੇ ਕੁਝ ਥੋੜੀਆ ਬਹੁਤ ਫੂਡ ਆਈਟਮਸ ਅੱਪਰ ਨਹੀਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਆ ਤੇ ਅ ਵੀਡੀਓ ਦੇ ਨਾਲ ਇਹਨਾਂ ਦੀ ਬਹੁਤ ਜਲਦ ਤਦ ਤੱਕ ਦੇ ਲਈ ਹੱਸਦੇ ਰਹੋ ਵਸਦੇ ਰਹੋ ਧੰਨਵਾਦ